ਹਾਂਜੀ, ਫੌਜ ਦੀ ਪਾਈ ਵਰਦੀ ਤੋਂ ਹਿਸਾਬ ਲਾ ਲਿਆ ਹੋਣਾ ਕਿ ਅੱਜ ਗੱਲ ਕਰਨ ਲੱਗਿਆ ਫੌਜੀ ਭਰਾਵਾਂ ਦੀ। ਕਿਹੜੇ ਫੌਜੀ ਵੀਰ ਦੀ? ਸ਼ਹੀਦ ਜਰਨਲ ਸਿੰਘ ਸੁਬੇਗ ਦੀ। ਫੌਜੀ ਬੜੇ ਵਫਾਦਾਰ ਹੁੰਦੇ ਨੇ, ਬੜੀ ਸਹੁੰ ਖਾਧੀ ਜਾਂਦੀ ਹੈ ਤੇ ਸਵਾਲ ਕੀਤਾ ਜਰਨਲ ਸਿੰਘ ਸੁਬੇਗ ਨੂੰ ਕਿ ਤੁਸੀਂ ਤਾਂ ਬੜੇ ਵਫਾਦਾਰ ਹੁੰਨੇ ਹੋ, ਤੁਸੀਂ ਸਹੁੰ ਖਾਧੀ ਜਾਂਦੀ ਜਦੋਂ ਭਰਤੀ ਹੁੰਦੀ ਹੈ ਤੇ ਤੁਸੀਂ ਸਹੁੰ ਕਿਉਂ ਤੋੜਤੀ? ਤਾਂ ਉਹਨਾਂ ਨੇ ਜਵਾਬ ਦਿੱਤਾ ਸੀ ਕਿ ਜਿਹੜੇ ਗੁਰੂ ਦੀ ਸਹੁੰ ਖਾਧੀ ਹੋਵੇ, ਜਦੋਂ ਉਸ ਗੁਰੂ ਨੂੰ ਖਤਰਾ ਹੋ ਜੇ ਤਾਂ ਉਦੋਂ ਸਹੁੰਆਂ ਟੁੱਟ ਜਾਂਦੀਆਂ ਨੇ। ਤੇ ਬੜੀਆਂ ਜੰਗਾਂ ਲੜੀਆਂ ਸੀ, ਜੰਗ ਲੜਦੇ ਲੜਦੇ ਪਿਤਾ ਦੀ ਮੌਤ ਹੋ ਗਈ ਸੀ ਤੇ ਚਿੱਠੀ ਆ ਗਈ ਸੀ, ਪਰ ਚਿੱਠੀ ਜੇਬ ਦੇ ਵਿੱਚ ਪਾ ਕੇ ਭਾਰਤ ਲਈ ਜੰਗਾਂ ਲੜਦੇ ਰਹੇ। ਤੇ ਪਰ ਬਦਲੇ ਦੇ ਵਿੱਚ ਕੀ ਮਿਲਿਆ ਕਿ ਤੂੰ ਬਾਗੀ ਐ ਜਰਨੈਲਾ, ਸਰਦਾਰ ਜਰਨੈਲ ਸਿੰਘ ਸੁਬੇਗ, ਤੂੰ ਬਾਗੀ ਐ, ਤੂੰ ਗਦਾਰੀ ਕੀਤੀ ਐ, ਇਹ ਟੈਗ ਮਿਲਿਆ ਸੀ। ਕਿਤੋਂ ਮਿਲਿਆ ਸੀ ਸਭ ਭਲੀ ਭਾਂਤ ਜਾਣਦੇ ਹੋ। ਪਰ ਫਿਰ ਥਾਪੜਾ ਕਿਹਨੇ ਦਿੱਤਾ ਸੀ? ਅੱਜ ਕਹਿੰਦੇ ਹਕੂਮਤਾਂ ਉਹ ਨਾਮ ਤੋਂ ਡਰਦੀਆਂ ਨੇ। ਅੱਜ ਮੈਂ ਤੇ ਹਾਂ ਟਕਸਾਲ ਕੋਲ ਮੈਂ ਤੁਰਿਆ ਸੀ ਕਿਤੇ ਢਾਕੇ ਤੋਂ, ਮੇਰਾ ਸਫ਼ਰ ਬੜਾ ਹੀ ਲੰਮਾ ਸੀ, ਸਮਾਂ ਲੱਗਿਆ ਵੱਧ ਦਹਾਕੇ ਤੋਂ। ਮੈਨੂੰ ਆਪ ਹੈ ਚੁਣਿਆ ਬਾਬੇ ਨੇ, ਮੈਨੂੰ ਆਪ ਹੈ ਚੁਣਿਆ ਬਾਬੇ ਨੇ, ਮੇਰੀ ਰੂਹ ਨੂੰ ਓਹੀਓ ਟੋਲਦਾ। ਕੋਈ ਦੱਸ ਦੋ ਜਾ ਕੇ ਦਿੱਲੀ ਨੂੰ, ਮੈਂ ਜਰਨਲ ਸਿੰਘ ਸੁਬੇਗ ਬੋਲਦਾ। ਕੋਈ ਦੱਸ ਦੋ ਜਾ ਕੇ ਦਿੱਲੀ ਨੂੰ, ਮੈਂ ਜਰਨਲ ਸਿੰਘ ਸੁਬੇਗ ਬੋਲਦਾ। ਮੈਂ ਬਾਗੀ ਪਿਓ ਦਾ ਪੁੱਤ ਬਾਗੀ, ਕਿਤੇ ਜੀ ਹਜੂਰੀ ਨਹੀਂ ਕਰਦਾ। ਜਿੰਨਾ ਪੀਤਾ ਏ ਘੁੱਟ ਅੰਮ੍ਰਿਤ ਦਾ, ਉਹ ਕਦੇ ਮੌਤ ਤੋਂ ਨਹੀਂ ਡਰਦਾ। ਮੈਂ ਖਾਕ ਕਰ ਦਿਆਂ ਤਖਤਾਂ ਨੂੰ, ਮੈਂ ਖਾਕ ਕਰ ਦਿਆਂ ਤਖਤਾਂ ਨੂੰ, ਪੈਰਾਂ ਵਿੱਚ ਜ਼ਾਲਮ ਰੋਲਦਾ। ਕੋਈ ਦੱਸ ਦੋ ਜਾ ਕੇ ਦਿੱਲੀ ਨੂੰ, ਮੈਂ ਜਰਨਲ ਸਿੰਘ ਸੁਬੇਗੀ ਬੋਲਦਾ। ਕੋਈ ਦੱਸ ਦੋ ਜਾ ਕੇ ਦਿੱਲੀ ਨੂੰ, ਮੈਂ ਜਰਨਲ ਸਿੰਘ ਸੁਬੇਗੀ ਬੋਲਦਾ। ਕਦੇ ਤੇਰੇ ਲਈ ਇੱਕ ਡਾਹੀ ਸੀ, ਅੱਜ ਤੇਰੇ ਤੋਂ ਮੈਂ ਬਾਗੀ ਆਂ। ਤੇਰਾ ਹਾਕਮ ਮੈਨੂੰ ਆਖ ਰਿਹਾ, ਤੂੰ ਜਰਨੈਲਾ ਦਾਗੀ ਐ। ਕਦੇ ਤੇਰੇ ਲਈ ਇੱਕ ਡਾਹੀ ਸੀ, ਅੱਜ ਤੇਰੇ ਤੋਂ ਮੈਂ ਬਾਗੀ ਆਂ। ਤੇਰਾ ਹਾਕਮ ਮੈਨੂੰ ਆਖ ਰਿਹਾ, ਤੂੰ ਜਰਨੈਲਾ ਦਾਗੀ ਐ। ਜੋ ਸਿਰ ਧੜ ਦੀ ਬਾਜੀ ਲਾਉਂਦੇ ਆ, ਜੋ ਸਿਰ ਧੜ ਦੀ ਬਾਜੀ ਲਾਉਂਦੇ ਆ, ਉਹ ਕਦੇ ਮਾਨੋਂ ਨਹੀਂ ਡੋਲਦਾ। ਕੋਈ ਦੱਸ ਦੋ ਜਾ ਕੇ ਦਿੱਲੀ ਨੂੰ, ਮੈਂ ਜਰਨਲ ਸਿੰਘ ਸੁਬੇਗੀ ਬੋਲਦਾ। ਕੋਈ ਦੱਸ ਦੋ ਜਾ ਕੇ ਦਿੱਲੀ ਨੂੰ, ਮੈਂ ਜਰਨਲ ਸਿੰਘ ਸੁਬੇਗੀ ਬੋਲਦਾ।
ਜੇ ਬਖਸ਼ਿਸ਼ ਹੋਵੇ ਦਾਤੇ ਦੀ, ਮੈਂ ਕੌਮੀ ਕਰਜ਼ੀ ਉਤਾਰ ਦਿਆਂ। ਮੇਰੀ ਸਾਹ ਅਮਾਨਤ ਤੇਰੀ ਐ, ਤੇਰੇ ਤੋਂ ਬਾਬਾ ਵਾਰ ਦਿਆਂ। ਜੇ ਬਖਸ਼ਿਸ਼ ਹੋਵੇ ਦਾਤੇ ਦੀ, ਮੈਂ ਕੌਮੀ ਕਰਜ਼ੀ ਉਤਾਰ ਦਿਆਂ। ਮੇਰੀ ਸਾਹ ਅਮਾਨਤ ਤੇਰੀ ਐ, ਤੇਰੇ ਤੋਂ ਬਾਬਾ ਵਾਰ ਦਿਆਂ। ਹਾਏ ਬੋਲ ਬਾਣੀ ਦਾ ਕੰਨੀ ਪੈ ਕੇ, ਬੋਲ ਬਾਣੀ ਦਾ ਕੰਨੀ ਪੈ ਕੇ, ਮੇਰੀ ਰੂਹ ਚ ਅਣਖਾਂ ਘੋਲਦਾ। ਕੋਈ ਦੱਸ ਦੋ ਜਾ ਕੇ ਦਿੱਲੀ ਨੂੰ, ਮੈਂ ਜਰਨਲ ਸਿੰਘ ਸੁਬੇਗੀ ਬੋਲਦਾ। ਕੋਈ ਦੱਸ ਦੋ ਜਾ ਕੇ ਦਿੱਲੀ ਨੂੰ, ਮੈਂ ਜਰਨਲ ਸਿੰਘ ਸੁਬੇਗੀ ਬੋਲਦਾ, ਮੈਂ ਜਰਨਲ ਸਿੰਘ ਸੁਬੇਗੀ ਬੋਲਦਾ। ਸੋ ਆਪਣੇ ਬੱਚਿਆਂ ਨੂੰ ਇਹ ਵੀਡੀਓ ਜਰੂਰ ਸ਼ੇਅਰ ਕਰਿਓ, ਦੱਸਿਓ ਇਤਿਹਾਸ ਬਾਰੇ ਕਿ ਕੌਣ ਆ ਸਾਡਾ ਸ਼ਹੀਦ ਜਰਨਲ ਸਿੰਘ ਸੁਬੇਗ, ਕਿੱਡੀ ਵੱਡੀ ਕੁਰਬਾਨੀ।